ਸੰਗਤ ਜੀ, ਅੱਜ ਦੀ ਵੀਡੀਓ ਨਾਲ ਸ਼ੇਅਰ ਕਰ ਦਿਓ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਲੋੜਵੰਦ ਪਰਿਵਾਰ ਦੀ ਆ। ਅਸੀਂ ਖੜੇ ਆ ਪਿੰਡ ਜਟਾਣਾ ਕਲਾ। ਇੱਥੇ ਨਾ ਬਹੁਤ ਜ਼ਿਆਦਾ ਲੋੜਵੰਦ ਪਰਿਵਾਰ ਆ। ਆ ਘਰ ਦੇ ਹਾਲਾਤ ਤੁਸੀਂ ਦੇਖ ਹੀ ਲਏ। ਇੱਥੇ ਕਮਰਾ ਸੀਗਾ, ਠੀਕ ਹੈ, ਇੱਕ ਕਮਰਾ ਸੀਗਾ ਮਾਤਾ ਹੋਰਾਂ ਦਾ, ਉਹ ਡਿੱਗ ਪਿਆ ਤੇ ਹੁਣ ਵਿਚਾਰੇ ਨਾ ਆਇਰੇ ਥੱਲੇ ਰਹਿੰਦੇ ਨੇਗੇ, ਠੀਕ ਹੈ। ਇਹਦੇ ਥੱਲੇ ਵਿਚਾਰੇ ਰੋਟੀ ਬਣਾਉਂਦੇ ਨੇਗੇ ਤੇ ਇਹਦੇ ਥੱਲੇ ਹੀ ਰਹਿੰਦੇ ਨੇਗੇ, ਠੀਕ ਹੈ। ਬਹੁਤ ਜ਼ਿਆਦਾ ਬਾਈ ਮਾੜੇ ਹਾਲਾਤ ਨੇਗੇ, ਠੀਕ ਹੈ। ਅੱਜ ਇਸ ਪਰਿਵਾਰ ਨੂੰ ਸਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਆ ਗਈ, ਠੀਕ ਹੈ। ਘਰ ਦੇ ਹਾਲਾਤ ਤੁਸੀਂ ਦੇਖ ਹੀ ਲਏ ਤੇ ਹੁਣ ਸਿਆਲ ਆਈ ਜਾਂਦਾ ਤੇ ਵਿਚਾਰੇ ਸਿਆਲ ਦੇ ਜਿਹੜੀਆਂ ਰਾਤਾਂ ਹੋਣਗੀਆਂ ਕਿਵੇਂ ਕੱਟਣਗੇ, ਹਨਾ? ਠੀਕ ਹੈ। ਵਿਚਾਰੀ ਮਾਤਾ ਲੋਕਾਂ ਦੇ ਘਰਾਂ ਦੇ ਵਿੱਚ ਨਾ ਗੋਹੇ ਕੂੜੇ ਦਾ ਕੰਮ ਕਰਦੀ ਹੈਗੀ, ਗੋਹਾ ਕੂੜਾ ਸਿੱਟਦੀ ਆ ਤੇ ਇਹਨਾਂ ਦੇ ਘਰ ਵਾਲਾ ਵਿਚਾਰਾ ਦਿਹਾੜੀ ਦੱਪਾ ਕਰਦਾਗਾ, ਠੀਕ ਹੈ। ਤਿੰਨ ਕੁੜੀਆਂ ਨੇ ਮਾਤਾ ਜੀ ਦੇ ਤੇ ਇੱਕ ਛੋਟਾ ਜਿਹਾ ਬੱਚਾ ਹੈਗਾ, ਠੀਕ ਹੈ। ਕਮਾਈ ਕਰਨ ਵਾਲਾ ਬਾਈ ਕੋਈ ਹੋਰ ਹੈ ਨਹੀਂਗਾ, ਠੀਕ ਹੈ। ਜਿੰਨੀ ਹੋ ਸਕਦੀ ਆ ਉਨੀ ਇਸ ਪਰਿਵਾਰ ਦੀ ਮਦਦ ਕਰੋ। ਮੈਂ ਹੱਥ ਜੋੜ ਕੇ ਬੇਨਤੀ ਕਰਦਾਗਾ, ਠੀਕ ਹੈ। ਇਸ ਮਾਂ ਤੇ ਤਰਸ ਕਰ ਲਿਓ, ਠੀਕ ਹੈ, ਇਹਦੀਆਂ ਬੱਚਿਆਂ ਤੇ ਤਰਸ ਕਰ ਲਿਓ, ਠੀਕ ਹੈ। ਵਿਚਾਰੇ ਸਿਆਲ ਦੀਆਂ ਰਾਤਾਂ ਹੁਣ ਕਿਵੇਂ ਕੱਟਣਗੇ, ਠੀਕ ਹੈ। ਜਿੰਨੀ ਹੋ ਸਕਦੀ ਆ ਉਨੀ ਇਸ ਪਰਿਵਾਰ ਦੀ ਮਦਦ ਕਰਿਓ ਤੇ ਜੇ ਮਦਦ ਨਹੀਂ ਕਰ ਸਕਦੇ ਨਾ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।